Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ। ਮੈਂ ਅੱਜ ਤੁਹਾਨੂੰ ਵਿਸ਼ੇਸ਼ ਜਾਣਕਾਰੀ ਦੇਣ ਲੱਗਾ। ਉਸ ਤੋਂ ਪਹਿਲਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਪਿੰਡ ਬਲਵੰਡਾ ਵਿੱਚ ਹਰ ਸਾਲ ਦੀ ਤਰ੍ਹਾਂ ਠਾਕੁਰ ਪਰਿਵਾਰ ਦੁਆਰਾ ਸਾਲਾਨਾ ਮੇਲਾ ਬਾਬਾ ਲੱਖ ਦਾਤਾ ਜੀ ਦੁਆਰਾ ਦਾ ਕਰਵਾਇਆ ਜਾਂਦਾ ਹੈ। ਇਸ ਮੇਲੇ ਬਾਰੇ ਜਾਣਕਾਰੀ ਦਿੰਦੇ ਹੋਏ ਡਾਕਟਰ ਸੁਰੇਸ਼ ਕੁਮਾਰ ਜੀ ਠਾਕੁਰ ਜੀ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਤੇਈ ਮਈ ਨੂੰ ਪਿੰਡ ਬਲਵੰਡਾ ਵਿਖੇ ਬੜੀ ਧੂਮਧਾਮ ਨਾਲ ਮੇਲਾ ਕਰਵਾਇਆ ਜਾ ਰਿਹਾ। ਬਾਈ ਬਾਈ ਮਈ ਨੂੰ ਸਵੇਰੇ ਦਸ ਵਜੇ ਚੰਦ ਚਾਦਰ ਤੇ ਝੰਡੇ ਦੀ ਰਸਮ ਹੋਵੇਗੀ ਤੇ ਦੁਪਹਿਰ ਇੱਕ ਵਜੇ ਜਿਹੜਾ ਲੰਗਰ ਦਾ ਪ੍ਰਬੰਧ ਹੈ। ਸੋ ਡਾਕਟਰ ਸਾਹਿਬ ਵੱਲੋਂ ਸਭ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਇਸ ਮੇਲੇ ਵਿੱਚ ਪਹੁੰਚ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਓ। ਉਹਨਾਂ ਨੇ ਦੱਸਿਆ ਕਿ ਇਸ ਮੌਕੇ ਤੇ ਜਿਹੜੇ ਕਲਾਕਾਰ ਉਹ ਆ ਰਹੇ ਨੇ, ਮਲ ਮਲਕੀਤ ਸਿੰਘ ਸੰਧੂ, ਪਿੰਡ ਜਾਗੋਵਾਲ ਬੇਟ ਵਾਲੇ, ਤੁਸੀਂ ਇਸ ਨੂੰ ਪਹਿਲਾਂ ਵੀ ਚੰਗੀ ਤਰ੍ਹਾਂ ਜਾਣਦੇ ਹੋ, ਚੰਗੇ ਮੰਝੇ ਹੋਏ ਗਾਇਕ ਨੇ, ਤੇ ਨਾਲ ਆ ਰਹੇ ਨੇ ਅਮਰਿੰਦਰ ਬੋਬੀ। ਇਹ ਦੋਨੇ ਕਲਾਕਾਰ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਤੇ ਸ਼ਾਮਾਂ ਤੱਕ ਮੇਲੇ ਦਾ ਖੂਬ ਮਨੋਰੰਜਨ ਕਰਨਗੇ। ਇਸ ਮੌਕੇ ਤੇ ਠਾਕੁਰ ਪਰਿਵਾਰ ਵੱਲੋਂ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਪਰਿਵਾਰ ਇਸ ਮੇਲੇ ਵਿੱਚ ਆਓ ਤੇ ਰੌਣਕ ਮੇਲੇ ਦੀ ਰੌਣਕਾਂ ਨੂੰ ਵਧਾਓ। ਫਿਰ ਦੁਬਾਰਾ ਬੇਨਤੀ ਹੈ ਕਿ ਤੇਈ ਮਈ ਨੂੰ ਦੁਪਹਿਰੇ ਜਿਹੜੇ ਪਹੁੰਚ ਰਹੇ ਕਲਾਕਾਰ ਨੇ ਨੇ ਮਲਕੀਤ ਸੰਧੂ, ਇੱਕ ਵਜੇ ਪਹੁੰਚ ਰਹੇ ਨੇ ਅਮਰਿੰਦਰ ਬੋਬੀ ਜੀ। ਇਹਨਾਂ ਦੇ ਪ੍ਰੋਗਰਾਮ ਨੂੰ ਦੇਖਣ ਵਾਸਤੇ ਵੱਧ ਤੋਂ ਵੱਧ ਇਸ ਮੇਲੇ ਵਿੱਚ ਪਹੁੰਚੋ ਅਤੇ ਮੇਲੇ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਧੰਨਵਾਦ।